ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਅੱਜ ਗਰਮੀ ਹੈ, ਪੱਖਾ ਚੱਲ ਰਿਹਾ ਹੈ ਤੇ ਇੰਨੀ ਜ਼ਿਆਦਾ ਵੀ ਨਹੀਂ ਹੈਗੀ ਵੀ ਏਸੀ ਔਨ ਕਰੀਏ, ਪਰ ਜਾਣੀ ਪੱਖਾ ਲਗਾਇਆ ਅੱਜ, ਪਹਿਲਾਂ ਪੱਖਾ ਵੀ ਬੰਦ ਸੀਗਾ। ਤੇ ਮੇਰੀ ਜਿਹੜੀ ਬੈਕ ਹੈ, ਬੈਕ ਪੇਨ ਇਹ ਹੋ ਰਹੀ ਹੈ, ਇਹਦੇ ਲਈ ਆਪਾਂ ਨੇ ਆਨਲਾਈਨ ਆਰਡਰ ਕੀਤਾ ਹੈ। ਇਹ ਹੈ ਨਾ ਜੀ ਜਿਹੜਾ ਆਹ, ਇਹ ਵਾਲਾ, ਮੈਂ ਤੁਹਾਨੂੰ ਐਵੇਂ ਹੋ ਕੇ ਦਿਖਾਉਂਦੀ ਹਾਂ। ਇਹ ਦੇਖੋ, ਇਹ ਵਾਲਾ ਡੱਬਾ, ਇਹਦੀ ਪੈਕਿੰਗ ਹੈ ਇਹ ਵਾਲੀ, ਜਿਹੜਾ ਮੈਂ ਇਹ ਯੂਜ਼ ਕਰ ਰਹੀ ਹਾਂ, ਇਹ ਲੱਗਿਆ ਹੋਇਆ ਜੀ। ਤੇ ਇਹਦੇ 'ਚ ਇਹਦੀ ਪੈਕਿੰਗ ਸੀਗੀ, ਇਹ ਇਹਦੀ ਲੈਂਥ ਹੈ। ਇਹ ਦੇਖੋ ਜੀ, ਇਹ ਐਨ ਪੂਰਾ ਗਰਮ ਹੋਇਆ ਪਿਆ ਹੈ। ਇਹਦੀ ਹੀਟ ਆਪਾਂ ਸੈੱਟ ਕਰ ਸਕਦੇ ਹਾਂ। ਸੈੱਟ ਮਤਲਬ ਕਿ ਨਾ, ਜਿਵੇਂ ਮੈਂ ਤੁਹਾਨੂੰ ਦਿਖਾਉਣੀ ਆ ਜੀ, ਇਹ ਲਾਈਟ ਤੇ ਚੱਲਦਾ। ਇਹ ਦੇਖੋ, ਇਹਨੂੰ ਆਪਾਂ ਜਿੰਨੀ ਵਾਰ ਦੱਬਾਂਗੇ, ਇੱਕ ਵਾਰ ਦੱਬਾਂਗੇ ਇੱਕ ਲਾਈਟ ਆ ਜਾਊਗੀ, ਦੋ ਵਾਰ ਦੱਬਾਂਗੇ ਦੋ ਲਾਈਟ ਆ ਜਾਣਗੀਆਂ, ਮਤਲਬ ਕਿ ਹੀਟ ਵੱਧ ਜੂਗੀ, ਤਿੰਨ ਵਾਰ ਦੱਬਾਂਗੇ ਤਿੰਨ, ਚਾਰ ਵਾਰ ਤੇ ਫੁੱਲ ਹੀਟ ਤੇ ਚਲਿਆ ਜਾਊਗਾ। ਹੁਣ ਇਹ 2 ਘੰਟੇ ਚੱਲੀ ਜਾਊਗਾ, ਫਿਰ ਆਪਣੇ ਆਪ ਹੀ ਬੰਦ ਹੋ ਜਾਊਗਾ। ਮੰਨ ਲਓ ਆਪਾਂ ਨੂੰ ਇਹ ਲਾ ਕੇ ਨੀਂਦ ਆ ਜਾਂਦੀ ਹੈ ਤਾਂ 2 ਘੰਟੇ ਬਾਅਦ ਇਹਨੇ ਆਪਣੇ ਆਪ ਹੀ ਬੰਦ ਹੋ ਜਾਣਾ। ਜੇ ਆਪਾਂ ਨੂੰ ਫਿਰ ਦੁਬਾਰਾ ਹੀਟ ਚਾਹੀਦੀ ਹੈ, ਫਿਰ ਦੁਬਾਰਾ ਇਹ ਇਸ ਤਰ੍ਹਾਂ ਔਨ ਕਰਨਾ ਪੈਣਾ। ਤੇ ਉਧਰ ਪਲੱਗ 'ਚ ਲੱਗਿਆ ਹੋਇਆ ਜੀ ਉਸ ਸਾਈਡ। ਤੇ ਆਪਣੀ ਜਿਹੜੀ ਪਿੰਡ ਮੈਂ ਯੂਜ਼ ਕਰਦੀ ਸੀ ਬੈਲਟ, ਉਹ ਬੈਲਟ ਜਦੋਂ ਆਉਣਾ ਸੀਗਾ ਹਨਾ, ਉਦੋਂ ਕੁਝ ਭੁੱਲ ਵੀ ਗਏ ਉਹ ਲੈ ਕੇ ਆਉਣੀ, ਪਰ ਕੁਛ ਉਹ ਹਰ ਟਾਈਮ ਲਾ ਕੇ ਰੱਖਣੀ ਨਾ ਜਾਣੀ ਔਖੀ ਜਿਹੀ ਲੱਗਦੀ ਸੀ, ਉਹ ਪੇਟ ਜਿਹਾ ਘੁੱਟ ਦਿੰਦੀ ਸੀਗੀ। ਪਰ ਆਹ ਵਾਲੀ ਚੀਜ਼ ਮੈਨੂੰ ਬਹੁਤ ਵਧੀਆ ਲੱਗੀ ਤੇ ਹੁਣ ਯਾਦ ਆਇਆ ਵੀ ਤੁਹਾਡੇ ਨਾਲ ਸ਼ੇਅਰ ਵੀ ਕਰੀਏ। ਪਹਿਲਾਂ ਬਸ ਮੈਂ ਭੁੱਲ ਗਈ। ਇਹ ਇਸ ਤਰ੍ਹਾਂ ਇਹਦਾ ਸਾਰਾ, ਇਹ ਕਿਵੇਂ ਚਲਾਉਣੀ ਹੈ ਕਿਵੇਂ, ਬਸ ਇਹ ਤਾਂ ਸਿੰਪਲ ਹੀ ਹੈ। ਉੱਥੇ ਪਲੱਗ ਲਾਤਾ, ਪਲੱਗ ਦੇ ਨਾਲ ਇਹਨੂੰ ਔਨ ਕਰਤਾ, ਔਨ ਦੇ ਨਾਲ ਹੀਟ ਕਿੰਨੀ ਲੈਣੀ ਹੈ ਉਹ ਸੈੱਟ ਕਰ ਲਈ। ਟਾਈਮ ਤੁਹਾਨੂੰ ਦੱਸਿਆ ਹੀ ਹੈ, ਇਹਨੇ 2 ਘੰਟੇ ਲਗਾਤਾਰ ਚੱਲਣਾ, ਫਿਰ ਆਪਣੇ ਆਪ ਹੀ ਬੰਦ ਹੋ ਜਾਣਾ। 30 ਸਕਿੰਟ ਲੱਗਦੇ ਨੇ ਇਹਨੂੰ ਜਦੋਂ ਆਪਾਂ ਔਨ ਕਰਦੇ ਹਾਂ ਗਰਮ ਹੋਣ ਦੇ ਵਿੱਚ। 30 ਸਕਿੰਟ ਤੋਂ ਬਾਅਦ ਇਹਦੀ ਹੀਟ ਆਉਣ ਲੱਗ ਜਾਂਦੀ ਹੈ। ਤੇ ਜਾਣੀ ਹੁਣ ਬਾਕੀ ਦਾ ਰਿਜ਼ਲਟ ਕਿਵੇਂ ਰਹੂਗਾ ਉਹ ਯੂਜ਼ ਕਰਨ ਤੋਂ ਬਾਅਦ ਪਤਾ ਲੱਗੂਗਾ। ਪਰ ਜਾਣੀ ਜਿਹੜਾ ਹੈਗਾ ਵੀ ਜਾਣੀ ਹੁਣ ਮੈਨੂੰ ਐਨ ਜਿਹੜਾ ਇਹਦਾ ਸੇਕ ਹੈ, ਜਿੰਨਾ ਕੀਤਾ ਹੋਇਆ ਉਨਾ ਆ ਰਿਹਾ। ਉਸ ਤੋਂ ਜ਼ਿਆਦਾ ਮੈਂ ਕਿਹਾ ਵੀ ਪਹਿਲੀ ਵਾਰ ਕਿਤੇ ਊਈਂ ਸੜ ਜੇ ਢੂਹੀ ਮੇਰੀ, ਇਹ ਵੀ ਨਹੀਂ ਪਤਾ ਵੀ ਮੱਚ ਏ ਜਾਵੇ। ਤੇ ਇਹਦਾ ਰਿਜ਼ਲਟ ਕਿਵੇਂ ਆਊਗਾ ਇਹ ਫਿਰ ਮੈਂ ਯੂਜ਼ ਕਰਨ ਤੋਂ ਬਾਅਦ 2-4 ਦਿਨ ਬਾਅਦ ਹੀ ਦੱਸ ਸਕਦੀ ਹਾਂ, ਜਾਂ ਅੱਜ ਜਿਵੇਂ ਯੂਜ਼ ਕਰਨ ਤੋਂ ਬਾਅਦ ਮੈਨੂੰ ਕਿਵੇਂ ਫੀਲ ਹੋਊਗਾ ਉਵੇਂ। ਹਾਲੇ ਤਾਂ ਫਿਲਹਾਲ ਮੈਂ ਲਾਇਆ ਹੀ ਹੈ, ਲਾ ਕੇ ਆਪਣਾ ਉੱਪਰ ਪੱਖਾ ਚੱਲ ਰਿਹਾ, ਨੀਚੇ ਹੀਟ ਚੱਲ ਰਹੀ ਹੈ। ਵੈਸੇ ਵਧੀਆ ਲੱਗਦਾ ਹੀਟ ਨਾਲ ਮੈਨੂੰ ਬੈਕ ਨੂੰ ਆਰਾਮ ਜਿਹਾ ਮਿਲਦਾ ਹੈ, ਆਰਾਮ ਜਿਹਾ ਆਉਂਦਾ।
ਠੀਕ ਹੈ ਜੀ। ਹਾਂਜੀ ਵਾਹਿਗੁਰੂ ਜੀ, ਮੈਂ ਤੁਹਾਨੂੰ ਜਿਹੜੀ ਉਹ ਦਿਖਾਈ ਸੀਗੀ ਰਾਤ ਸੇਕ ਵਾਲੀ, ਉਹਦੇ ਨਾਲ ਬਹੁਤ ਬਹੁਤ ਵਧੀਆ ਰਿਹਾ, ਜਾਣੀ ਸੇਕ ਮਿਲਿਆ, ਆਰਾਮ ਮਿਲਿਆ ਤੇ ਸਵੇਰ ਨੂੰ ਮੈਨੂੰ ਢੂਹੀ ਮੇਰੀ ਰਿਲੈਕਸ ਜਿਹੀ ਲੱਗੀ। ਤੇ ਉਸ ਤੋਂ ਬਾਅਦ ਜਾਣੀ ਕਾਫੀ ਕੰਮ ਕੀਤਾ ਸਵੇਰੇ ਉੱਠ ਕੇ। ਹੁਣ ਆਪਾਂ ਗਾਜਰਾਂ ਦੀ ਸਬਜ਼ੀ ਬਣਾਉਣੀ ਹੈ। ਤੇ ਬਾਕੀ ਚਲੋ ਇਹ ਹੁੰਦਾ ਵੀ ਇੱਧਰ ਆ ਕੇ ਇੱਕ ਵਾਰ ਥੋੜ੍ਹਾ ਬੰਦਾ ਜਾਣੀ ਔਖਾ ਜਿਹਾ ਲੱਗਦਾ, ਫੇਰ ਯੂਜ਼ ਟੂ ਹੋ ਜਾਂਦਾ ਤੇ ਫੇਰ ਨਹੀਂ ਔਖਾ ਲੱਗਦਾ ਹੈਗਾ। ਪਰ ਜਿਵੇਂ ਮੈਨੂੰ ਬੈਕ ਦੀ ਪ੍ਰੋਬਲਮ ਪਹਿਲਾਂ ਤੋਂ ਹੀ ਚੱਲੀ ਆ ਰਹੀ ਹੈ, ਉਹ ਫਿਰ ਉਹ ਜਿਹੜੀ ਚੀਜ਼ ਆਪਾਂ ਨੂੰ ਪਹਿਲਾਂ ਤੋਂ ਹੀ ਪ੍ਰੋਬਲਮ ਹੁੰਦੀ ਹੈ, ਉਹ ਤਕਰੀਬਨ ਦੁਬਾਰਾ ਹੁੰਦੀ ਹੋਈ ਹੁੰਦੀ ਹੈ। ਤੇ ਪਰ ਮੈਨੂੰ ਉਹਦੇ ਨਾਲ ਫਿਰ ਮੈਨੂੰ ਐ ਸੀਗਾ ਵੀ ਦਵਾਈ ਪੇਨ ਕਿਲਰ ਕੀ ਖਾਣੀਆਂ ਨੇ, ਵੀ ਇਸ ਤਰ੍ਹਾਂ ਕੁਛ ਮੈਂ ਯੂਜ਼ ਕਰਾਂ, ਉਹਦੇ ਨਾਲ ਮੈਨੂੰ ਠੀਕ ਲੱਗਿਆ। ਠੀਕ ਹੈ ਜੀ। ਆਹ ਸਬਜ਼ੀ ਬਣਾਵਾਂਗੇ ਜੀ ਆਪਾਂ ਬਾਹਰ, ਉਹਦੇ ਵਾਸਤੇ ਆਪਣੀਆਂ ਗਾਜਰਾਂ ਕੱਟੀਆਂ ਪਈਆਂ ਨੇ, ਆਲੂ ਕੱਟੇ ਪਏ ਨੇ, ਸਾਰਾ ਮਸਾਲਾ ਤਿਆਰ ਹੈ। ਉਹਨੂੰ ਜਿਵੇਂ ਤੜਕਾ ਲਾਉਣਾ ਦੀਦੀ ਨੇ, ਮੈਂ ਬਣਾਉਣੀ ਹੈ ਵੀਡੀਓ ਬਾਹਰ ਜਾ ਕੇ। ਤੇ ਬਾਹਰ ਵੈਸੇ ਧੁੱਪ ਹੈ ਤੇ ਬਾਹਰਲੇ ਚੁੱਲ੍ਹੇ ਤੇ ਬਣਾਵਾਂਗੇ, ਪਰ ਹਵਾ ਠੰਡੀ ਚੱਲ ਰਹੀ ਹੈ। ਹੁਣ ਆਪਾਂ ਬਾਹਰ ਚੱਲਦੇ ਹਾਂ। ਇਹ ਲੱਗੇ ਆਂ ਜੀ ਆਪਾਂ ਦੁਪਹਿਰੇ 'ਚ ਬਾਹਰ ਸਬਜ਼ੀ ਬਣਾਉਣ, ਨਾਲੇ ਧੁੱਪ ਸੇਕਾਂਗੇ, ਨਾਲੇ ਸਬਜ਼ੀ ਬਣਾਵਾਂਗੇ। ਹਵਾ ਬਹੁਤ ਸੋਹਣੀ ਚੱਲ ਰਹੀ ਹੈ। ਇਹ ਸਾਰਾ ਸਮਾਨ ਲੈ ਲਿਆ, ਲੂਣ, ਮਿਰਚ, ਇੱਧਰ ਤੇਲ ਪਾ ਲਿਆ ਕੜਾਹੀ 'ਚ ਤੇ ਜੀਰਾ ਪਾਤਾ, ਇਹ ਕੁੱਟਿਆ ਹੋਇਆ ਲਸਣ ਹੈ ਤੇ ਇੱਧਰ ਇਹ ਅਦਰਕ ਹੋ ਗਿਆ, ਇਹ ਗਾਜਰ ਹੋ ਗਈ, ਇਹ ਪਿਆਜ਼ ਹੋ ਗਿਆ ਤੇ ਹਰੀ ਮਿਰਚ, ਆਲੂ, ਸਾਰਾ ਸਮਾਨ ਲੈ ਲਿਆ, ਕਸੂਰੀ ਮੇਥੀ। ਹੁਣ ਸਭ ਤੋਂ ਪਹਿਲਾਂ ਇਹਨੂੰ ਭੁੰਨਾਂਗੇ, ਜੀਰੇ ਨੂੰ ਤੇ ਅਦਰਕ ਨੂੰ। ਇੱਥੇ ਤਾਂ ਸੇਕ ਜ਼ਿਆਦਾ, ਵੱਡੇ ਚੁੱਲ੍ਹੇ ਨੇ, ਐਨ ਸੋਹਣਾ ਸੇਕ ਲੱਗਦਾ। ਵੈਸੇ ਇੱਥੇ ਓਟ ਹੈਗੀ ਹੈ, ਹਵਾ ਨਹੀਂ ਲੱਗਦੀ, ਊਂ ਹਵਾ ਚੱਲਦੀ ਹੈ ਪਰ ਇੱਥੇ ਨਹੀਂ ਲੱਗ ਰਹੀ। ਇਹ ਦੇਖੋ ਕਿੰਨੀ ਸੋਹਣੀ ਹਵਾ ਚੱਲ ਰਹੀ ਹੈ। ਹੁਣ ਤਾਂ ਸੋਹਣਾ ਬੁਰ ਆ ਗਿਆ ਇਹਨੂੰ, ਆਹ ਕੀ ਹੈ, ਅਨਾਰ, ਲਾਲ ਲਾਲ ਜਿਹੇ ਫੁੱਲ, ਐਨ ਭਰ ਗਿਆ। ਇਹ ਹਵਾ ਨਾਲ ਗਿਰ ਗਿਆ ਲਸਣ, ਲਸਣ ਡਿੱਗ ਗਿਆ।
ਪਾਣੀ ਲਾਇਆ, ਹੋ ਸਕਦਾ ਹਵਾ ਨਾਲ ਹੋਇਆ ਜਾਂ ਵਿੱਚ ਦੀ ਲੰਘੇ ਲੰਘੇ ਹੋਣ।
ਇੰਨਾ ਤਾਂ ਕਿਵੇਂ ਲੰਘ ਗਿਆ ਕੋਈ?
ਨਹੀਂ, ਵਿੱਚ ਵੜੇ ਹੋਏ ਆ, ਉਹ ਥੰਮੀਆਂ ਦਿੱਤੀਆਂ ਉਹਨੇ ਅਨਾਰਾਂ ਦੇ ਬੂਟੇ।
ਅੱਛਾ।
ਤੇ ਅਨਾਰ ਵੱਡੇ ਵੱਡੇ ਹੋ ਗਏ, ਫਿਰ ਟਾਹਣੇ ਲਟਕਦੇ ਨੇ।
ਅੱਛਾ, ਅੱਛਾ।
ਇਹਨੇ ਬਸ ਛੇਤੀ ਬਰਾਊਨ ਹੋ ਜਾਣਾ ਜੀ, ਜਿਵੇਂ ਤੁਹਾਨੂੰ ਦੱਸਿਆ ਸੇਕ ਬਹੁਤ ਹੈ। ਖੁਸ਼ਬੂ ਜੀ ਤਾਂ ਲੱਗ ਗਈ ਹੁਣ।
ਆ ਜਾਣਾ ਕੁਛ।
ਥੋੜੇ ਚਿਰ ਨੂੰ ਆ ਜਾਣਾ। ਹਾਂਜੀ, ਇੱਥੇ ਛਾਂ ਆ ਜਾਂਦੀ ਹੈ ਥੋੜੇ ਚਿਰ ਨੂੰ। ਪਹਿਲਾਂ ਚੜ੍ਹਦੀ ਛਾਂ ਦੂਜੀ ਸਾਈਡ ਹੁੰਦੀ ਹੈ, ਛਿਪਦੀ ਇਸ ਸਾਈਡ ਆ ਜਾਂਦੀ ਹੈ।
ਦਾ ਫਾਇਦਾ।
ਇਹ ਹੋ ਗਿਆ ਜੀ ਬਰਾਊਨ। ਤੇ ਹੁਣ ਇਹਦੇ ਵਿੱਚ ਲਸਣ ਨਾ, ਸੌਰੀ, ਪਿਆਜ਼ ਤੇ ਹਰੀ ਮਿਰਚ ਪਾ ਤੀ। ਲਸਣ ਜੀਰਾ ਬਰਾਊਨ ਹੋ ਗਿਆ।
ਗੈਸ ਦਾ ਸੇਕ ਬਹੁਤ ਹੈ ਇੱਧਰ।
ਨਾਲ ਪਾਤਾ ਜੀ ਅਦਰਕ। ਪਾਤਾ ਨਮਕ ਟੇਸਟ ਅਕੋਰਡਿੰਗ।
ਇੱਕ ਪੱਕ ਗਿਆ।
ਹਾਂਜੀ। ਪਾਤੀ ਜੀ ਕਸੂਰੀ ਮੇਥੀ।
ਤੇ ਹੁਣ ਪਾਵਾਂਗੇ ਇਹਦੇ ਵਿੱਚ ਹਲਦੀ। ਇੱਧਰ ਹਲਦੀ ਦਾ ਘੱਟ ਰੰਗ, ਘੱਟ ਵਧੀਆ ਰੰਗ ਹੈ।
ਨਹੀਂ, ਹਲਦੀ ਵਧੀਆ ਜੀ। ਹਲਦੀ ਕਈ ਤਰ੍ਹਾਂ ਦੀ ਆਉਂਦੀ ਭੈਣੇ।
ਪਤਾ ਨਹੀਂ, ਜਿਹੜੀ ਮੈਂ ਪਾਉਂਦੀ ਆ ਸਬਜ਼ੀ 'ਚ, ਜਮਾਂ ਹੀ ਰੰਗ ਜਿਹਾ ਨਹੀਂ ਹੋ ਰਿਹਾ, ਕਾਲਸ ਜੀ ਵਰਗਾ ਰੰਗ ਜਿਹਾ ਨਾ, ਬੇਸੁਰਾ ਜਿਹਾ ਕਰ ਦਿੰਦੀ ਹੈ।
ਜਾਂ ਹਾਸਬਾਦ ਵਾਲਿਆਂ ਦੀ ਜਾਂ ਧੰਨਵਾਦ ਵਾਲਿਆਂ ਦੀ।
ਤੇ ਪਾਤੀ ਜੀ ਮਿਰਚ, ਇਹ ਵੀ ਟੇਸਟ ਅਕੋਰਡਿੰਗ। ਪਾਤਾ ਗਰਮ ਮਸਾਲਾ। ਇਹ ਮਸਾਲਾ ਬਣ ਕੇ ਤਿਆਰ ਹੋ ਗਿਆ ਸਬਜ਼ੀ ਦਾ। ਹੁਣ ਇਹ ਵਿੱਚ ਪਾਵਾਂਗੇ ਸਬਜ਼ੀ। ਇਹ ਪਾਤੀਆਂ ਗਾਜਰਾਂ।
ਥੋੜਾ ਜਿਹਾ ਪਾਣੀ ਪਾਉਣਾ ਨਹੀਂ?
ਇਹ ਘੱਟ ਕਰ, ਫਿਰ ਢੱਕ ਦੇਣਾ, ਇਹਨਾਂ ਦਾ ਸਿੱਟਾ ਦਿੰਦਾ ਨਾ ਮਾਂ ਕਰੇ। ਗਾਜਰਾਂ ਦੇ ਫਰੋਜ਼ਨ, ਇਹਨਾਂ ਨੂੰ ਪਾਣੀ ਵੀ ਪੈ ਜਾਣਾ।
ਠੀਕ ਹੈ। ਗਾਜਰਾਂ ਦੇ ਵਿੱਚੋਂ ਆਪ ਹੀ ਨਿਕਲੇ ਹੋਣਾ ਜੀ ਪਾਣੀ। ਇਹਨਾਂ ਵਿੱਚ ਆਪਾਂ ਪਾਣੀ ਨਹੀਂ ਪਾਵਾਂਗੇ, ਬਸ ਇਹਨੂੰ ਢੱਕ ਦਾਂਗੇ। ਠੀਕ ਹੈ ਜੀ, ਇਹ ਬਣ ਗਈ ਸਬਜ਼ੀ। ਫਿਰ ਅਗਲੀ ਵੀਡੀਓ 'ਚ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਸ ਇਹ 5 ਮਿੰਟ ਪੱਕ ਲੂਗੀ, ਬਸ ਫਿਰ ਬਣ ਕੇ ਤਿਆਰ।